ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਤੁਹਾਨੂੰ ਇਹੋ ਜਿਹੀ ਜਗ੍ਹਾ ਤੇ ਲੈ ਕੇ ਆਏ ਹਾਂ ਜਿੱਥੇ ਇੱਕੋ ਛੱਤ ਥੱਲੇ ਤੁਹਾਨੂੰ ਸਾਰਾ ਕੁਝ ਮਿਲ ਜੂਗਾ। ਸੁਪਰ ਸੀਡਰ ਵੀ ਮਿਲ ਜੂ, ਰੋਟਾਵੇਟਰ ਵੀ ਮਿਲ ਜੂ, ਪਲਾਉ ਵੀ ਮਿਲ ਜਾਣਗੇ, ਕੰਪਿਊਟਰ ਕਰਾ ਵੀ ਮਿਲ ਜਾਣਗੇ, ਸਾਰਾ ਕੁਝ ਮਿਲ ਜੂ।
ਸਾਰਾ ਕੁਝ ਵੀਰੇ, ਸਾਰਾ ਕੁਝ।
ਬਾਕੀ ਬਾਈ ਨਾਲ ਗੱਲ ਬਾਈ, ਸਤਿ ਸ਼੍ਰੀ ਅਕਾਲ ਬਾਈ, ਇੱਕ ਵਾਰੀ ਆਪਣੀ ਲੋਕੇਸ਼ਨ ਦੱਸ ਦਿਓ ਆਪਣੀ ਕੀ ਹੈ।
ਸਤਿ ਸ਼੍ਰੀ ਅਕਾਲ ਵੀਰੇ। ਲੋਕੇਸ਼ਨ ਵੀਰੇ ਆਪਣੀ ਪਿੰਡ ਘੋੜੇ ਨਾਬ ਹੈ ਜੀ, AB farm force ਦੇ ਨਾਂ ਤੇ ਆਪਣੀ ਗੂਗਲ ਮੈਪ ਤੇ ਵੀ ਲੋਕੇਸ਼ਨ ਹੈ ਜੀ, ਤੇ ਜਲੂਰ ਰੋਡ ਤੇ ਹੈ ਆਪਣਾ, ਤੁਸੀਂ ਉਹ ਤੇ ਭਰ ਕੇ ਵੀ ਆ ਸਕਦੇ ਹੋ।
ਠੀਕ ਹੈ, ਠੀਕ ਹੈ ਜੀ। ਲਓ ਜੀ ਕਿਸਾਨ ਵੀਰੋ, ਤੁਹਾਡੇ ਲਈ ਵੀ ਦੀਵਾਲੀ ਆ ਜਿਹੜੀ ਆਫਰ ਆ, ਦੀਵਾਲੀ ਧਮਾਕਾ ਕਰਤਾ ਬਾਈ ਨੇ। ਬਾਈ ਕਾਹਤੇ ਦੀਵਾਲੀ ਧਮਾਕਾ ਕਰਿਆ ਆਪਾਂ?
ਦੀਵਾਲੀ ਆਫਰ ਵੀਰੇ ਆਪਣਾ ਪਲਾਓ ਹੋ ਗਏ, ਸੁਪਰ ਸੀਡਰ ਹੋ ਗਏ, ਐ ਮੰਨ ਕੇ ਚੱਲੋ ਵੀਰੇ ਪਹਿਲਾਂ ਨਾਲੋਂ ਆਪਾਂ 10-15 ਹਜ਼ਾਰ ਰੁਪਏ ਦਾ ਅਗਲੇ ਨੂੰ ਆਫਰ ਦੇ ਦਾਂਗੇ।
ਜੀ? ਠੀਕ ਹੈ ਜੀ,
ਠੀਕ ਹੈ ਜੀ, ਜੋ ਰੇਟ ਪਹਿਲਾਂ ਲੈ ਕੇ ਗਿਆ ਉਹਦੇ ਨਾਲੋਂ 10-15 ਹਜ਼ਾਰ ਰੁਪਈਆ, ਰੋਟਾਵੀਟਰ ਵੀ, ਸੁਪਰ ਸੀਡਰ ਵੀ, ਪਲਾਓ ਵੀ, ਹਰ ਇੱਕ ਚੀਜ਼ ਮੰਦੀ ਦੇ ਦਾਂਗੇ।
ਠੀਕ ਹੈ ਜੀ। ਲਓ ਜੀ 15,000 ਬਾਈ ਨੇ ਡਿਸਕਾਊਂਟ ਕਰਤਾ। ਜਿਵੇਂ ਬਾਈ ਆ ਨਵਾਂ ਰੋਟਾਵੇਟਰ ਖੜਾ ਹੈਗਾ, ਸੁਪਰ ਸੀਡਰ ਸੌਰੀ ਖੜਾ ਹੈਗਾ, ਤੇ ਇੱਕ ਵਾਰੀ ਝਾਤੀ ਮਰਵਾ ਸਕਦੇ ਹੋ ਬਾਈ PDC ਦਾ, ਇਹਦੀ ਕੀ ਕੀ ਹੈ ਬਾਈ ਇਹ ਨਵੇਂ ਦੇ ਵਿੱਚ ਆਇਆ ਇਹਦੇ?
ਸੁਪਰ ਸੀਡਰ ਜੀ, ਹਾਂਜੀ। ਇਹਦਾ ਵੀਰੇ ਯਾਰ ਟੌਪ ਦੀ ਕੁਆਲਿਟੀ ਹੈ ਜੀ, ਐ ਮੰਨ ਕੇ ਚੱਲੋ ਰੋਜ਼ ਸਾਡੇ ਲਈ ਵੀ ਟਰਾਲਾ ਆਉਂਦਾ, ਹੁਣ 2-3 ਦਿਨ ਛੁੱਟੀਆਂ ਨੇ, ਛੁੱਟੀਆਂ ਕਰਕੇ ਆਏ ਨਹੀਂ ਵੀਰੇ, ਸਾਡੇ ਕਸਟਮਰ ਖੜੇ ਨੇ, 2-3 ਟਰਾਲੇ ਇਦੋਂ ਬਾਅਦ ਵੀ ਅਸੀਂ ਭੇਜਣੇ ਨੇ।
ਠੀਕ ਹੈ ਵੀਰੇ,
ਵੀ ਨਵੇਂ ਫੀਚਰ ਨੇ ਵੀਰੇ, ਦੋ ਪਿੰਨਾਂ ਕੱਢੋ ਰੋਟਾਵੀਟਰ ਬਣ ਜਾਂਦਾ, ਫੁੱਲ ਹੈਵੀ ਹੈ।
ਠੀਕ ਹੈ ਜੀ,
ਕੱਲੀ ਡਰਿੱਲ ਵਰਤਣੀ ਹੈ ਡਰਿੱਲ ਵਰਤ ਸਕਦੇ ਆ, ਰੋਟਾਵੀਟਰ ਵੀ ਵਰਤ ਸਕਦੇ ਆ।
ਠੀਕ ਹੈ ਜੀ,
ਤੇ ਜਿਹੜੇ ਹੀ ਵੀਰ ਨੇ ਲੈਣਾ, ਜੇ ਕੋਈ ਅੱਜ ਬੁੱਕ ਕਰਾਊਗਾ ਆਪਾਂ 10-15 ਹਜ਼ਾਰ ਦਾ ਅਗਲੇ ਨੂੰ ਬੈਨੀਫਿਟ ਵੀ ਦੇਵਾਂਗੇ।
ਜੀ ਠੀਕ ਹੈ ਜੀ।
ਠੀਕ ਹੈ ਜੀ,
ਲਈ ਜੇ ਤੁਸੀਂ ਅੱਜ ਹੀ ਬੁੱਕ ਕਰਾਉਣੇ ਹੋ ਤਾਂ 15,000 ਦਾ ਤੁਹਾਨੂੰ ਬੈਨੀਫਿਟ ਮਿਲੂ। ਜੇ ਤੁਹਾਡੇ ਕੋਲ ਕੋਈ ਸੈਕਿੰਡ ਹੈਂਡ ਹੈਗਾ, ਚਾਹੇ ਰੋਟਾਵੇਟਰ ਚਾਹੇ ਸੁਪਰ ਸੀਡਰ, ਉਹ ਵਿੱਚ ਕੱਟਿਆ ਜਾਊਗਾ ਜੀ।
ਸਾਰਾ ਕੁਝ ਵਿੱਚ ਕੱਟ ਦਾਂਗੇ ਜੀ।
ਲਓ ਜੀ ਸਾਰਾ ਕੁਝ ਵਿੱਚ ਕੱਟਿਆ ਜਾਊ A to। ਲਓ ਜੀ ਇੱਕ ਗੱਲ ਹੋਰ ਰਹਿ ਗਈ ਵੀਰ, ਆਪਾਂ ਬਾਈ ਕੋਲੇ ਜਿਹੜੇ ਲੈਣ ਆਏ ਸੀ ਸੁਪਰ ਸੀਡਰ 2 ਦੇ ਬਲੇਡ, ਤੇ ਬਾਈ ਨੂੰ ਜਦੋਂ ਅੱਗੇ ਪੁੱਛਿਆ ਬਾਈ ਕਹਿੰਦਾ ਵੀ ਬਲੇਡ ਤਾਂ ਹੈ ਨਹੀਂ ਗੇ, ਤੇ ਬਾਈ ਕਾਰਨ ਕੀ ਹੋਇਆ ਸੀ ਮੇਨ?
ਹਾਂਜੀ, ਨਹੀਂ ਉਹ ਵੀਰੇ ਪਤਾ ਕੀ ਹੈ, ਹੁਣ ਬਲੇਡ ਅਸੀਂ ਵੀਡੀਓ ਪਾਈ ਸੀ, ਬਲੇਡ ਲੱਗ ਗਏ ਬਾਹਲੇ। ਠੀਕ ਹੈ ਜੀ, ਅਸੀਂ ਬਲੇਡ ਹੁਣ 2-3 ਦਿਨ ਛੁੱਟੀਆਂ ਆ ਗਈਆਂ, ਛੁੱਟੀਆਂ ਕਰਕੇ ਮਿਲ ਵੀ ਨਹੀਂ ਰਹੇ, ਤਾਂ ਕਰਕੇ ਫਿਰ ਤੁਸੀਂ ਕਿਹਾ ਅਸੀਂ ਬਾਹਲੀ ਦੂਰੋਂ ਆਏ ਹੋ, ਫਿਰ ਯਾਰ ਹੱਲ ਕਰਨਾ ਪਿਆ ਹਨਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਚਲੋ ਐਮਰਜੈਂਸੀ ਤਾਂ ਕਰਕੇ ਤੁਹਾਨੂੰ ਦਿੱਤੇ ਵੀ ਨੇੜੇ ਵਾਲਿਆਂ ਨੂੰ। ਹੁਣ ਐ ਵੀ 2-3 ਦਿਨ ਹਜੇ ਹੈ ਨਹੀਂ ਬਲੇਡ, ਕਿਉਂ ਛੁੱਟੀਆਂ ਕਰਕੇ, ਦੀਵਾਲੀ ਦੀਆਂ ਛੁੱਟੀਆਂ, ਵਿਸ਼ਵਕਰਮਾ ਆ ਗਈ, ਉਸ ਤੋਂ ਬਾਅਦ ਮਿਲ ਜਾਣਗੇ, ਕੋਈ ਦਿੱਕਤ ਵਾਲੀ ਗੱਲ ਨਹੀਂ ਜੇ ਕਿਸੇ ਨੇ ਲੈਣੇ
ਬਿਲਕੁਲ ਠੀਕ ਹੈ ਜੀ। ਕੋਈ ਵੀ ਵੀਰ ਕੋਈ ਵੀ ਐਪਲੀਮੈਂਟ ਲੈਣ ਆਉਂਦਾ, ਇੱਕ ਵਾਰ ਕੰਟੈਕਟ ਬਾਈਆਂ ਨੂੰ ਜ਼ਰੂਰ ਕਰ ਲਿਆ ਕਰੋ ਬਾਈ, ਇਹ ਬੇਨਤੀ ਆਪਾਂ ਕਿਹਾ ਗੱਡੀ 'ਚ ਦਿਖਾ ਦੇ ਬਾਈ।
ਜ਼ਰੂਰ ਕਰਕੇ ਵੀਰੇ, ਕਿਉਂਕਿ ਵੀਰੇ ਦੂਰੋਂ ਆਇਆ ਬੰਦਾ ਯਾਰ ਫਿਰ ਔਖਾ ਹੋ ਜਾਂਦਾ ਮੋੜਨਾ ਹਨਾ, ਇੰਨਾ ਤੇਲ ਫੂਕ ਕੇ ਆਉਂਦਾ, ਟਾਈਮ ਕੱਢ ਕੇ ਆਉਂਦਾ ਬੰਦਾ।
ਬਿਲਕੁਲ ਬਿਲਕੁਲ ਬਿਲਕੁਲ, ਅਸੀਂ ਤਾਂ ਲੈ ਲਏ ਇੱਕ ਅਰਜੈਂਟ ਕਹਿ ਕੇ ਬਾਈ ਨੇ ਇੱਕ ਦੇ ਤੇ ਜਿਹੜੇ ਪਏ ਸੀ ਬਾਈ ਕੋਲ ਪੀਸ ਤੇ।
ਅਸੀਂ ਆਪ ਪਾਉਣੇ ਸੀਗੇ ਵੀਰੇ, ਉਹ ਆਪਦੇ ਵਾਲੇ ਬਸ ਪਾਉਣ ਵਾਲੇ ਦਿੱਤੇ ਨੇ ਵੀ ਚੱਲ ਆਪ ਨਹੀਂ ਪਾਵਾਂਗੇ ਅੱਜ, ਤਾਂ ਕਰਕੇ ਦਿੱਤੇ ਨੇ ਦੂਰੋਂ ਆਇਆ ਕਰਕੇ।
ਬਿਲਕੁਲ,
ਵੀਰੇ ਦੇਖੋ ਐਡੀ ਦੂਰ ਖਾਲੀ ਗੇੜਾ ਆਪਦੇ ਆਪ ਨੂੰ ਵੀ ਦੁੱਖ ਆਉਂਦਾ, ਬੰਦਾ ਖਾਲੀ ਮੁੜੇ ਚੰਗਾ ਨਹੀਂ ਲੱਗਦਾ।
ਬਹੁਤ ਬਹੁਤ ਵਧੀਆ ਬਾਈ ਦਾ ਨੇਚਰ ਤੇ ਬਾਈਆਂ ਨੇ ਐਮਰਜੈਂਸੀ ਦੇ ਵਿੱਚ ਜਿਹੜਾ ਆਪਣਾ ਮਤਲਬ ਕਿ ਬਲੇਡਾਂ ਦਾ ਹੱਲ ਕਰਤਾ। ਤੁਸੀਂ ਵੀ ਕਿਸੇ ਨੇ ਵੀ ਕੋਈ ਵੀ ਇੰਪਲੀਮੈਂਟ ਲੈਣਾ ਤਾਂ ਇੱਕ ਵਾਰ ਕਾਲ ਜ਼ਰੂਰ ਕਰ ਲਓ, ਚਾਹੇ ਤੁਸੀਂ ਸੈਕਿੰਡ ਹੈਂਡ ਲੈਣਾ ਚਾਹੇ ਨਵਾਂ ਲੈਣਾ।
ਹਾਂਜੀ ਹਾਂਜੀ, ਧੰਨਵਾਦ।
ਧੰਨਵਾਦ ਜੀ।